ਸਤਿ ਸ਼੍ਰੀ ਅਕਾਲ ਦੋਸਤੋ, Modern Kheti T V channel ਤੇ ਤੁਹਾਡਾ ਸਵਾਗਤ ਕਰਦੇ ਹਾਂ। ਅੱਜ ਵੀਹ ਜਨਵਰੀ ਦੋ ਹਜ਼ਾਰ ਪੱਚੀ ਨੂੰ ਆਪਾਂ ਆਪਣੇ ਘਰ ਵਾਸਤੇ ਬੀਜ ਤਿਆਰ ਕਰਨ ਲਈ ਜੀ ਜ਼ੀਰੋ ਜਿਹੜਾ ਮਿਨੂ ਮਿਨੀ ਟਿਊਬਰ ਵੀ ਕਹਿ ਦਿੰਦੇ ਹਾਂ ਜਿਹਨੂੰ ਆਪਾਂ, ਉਹਦੀ ਬੇਲ ਆ ਜਿਹੜੀ ਉਹ ਵੱਢ ਰਹੇ ਹਾਂ। ਤੇ ਇਹ ਅੱਜ ਸੱਤਰ ਦਿਨ ਦਾ ਆਲੂ ਆ ਜਿਹੜਾ ਉਹ ਹੋ ਗਿਆ। ਇਹ ਆਪਾਂ ਨੇ ਸਭ ਤੋਂ ਪਹਿਲਾਂ ਜੇ ਸ਼ੁਰੂ ਤੋਂ ਗੱਲ ਕਰੀਏ ਵੀ ਐਲ ਆਰ ਦਾ ਮਿਨੀ ਟਿਊਬਰ ਆ ਜਿਹੜਾ ਸੇਖੋਂ ਲੈਬ ਰੋਪੜ ਵਾਲਿਆਂ ਤੋਂ ਲਿਆ ਸੀਗਾ ਤੇ ਆਪਣੇ ਕਿਸੇ ਮਿੱਤਰ ਦੇ ਥਰੂ ਉਹਨਾਂ ਨੇ ਲਿਆ ਸੀਗਾ। ਤੇ ਇਹ ਅੱਜ ਹੁਣ ਸੱਤਰ ਦਿਨ ਦਾ ਹੋ ਗਿਆ। ਬਾਕੀ ਇਹਨੂੰ ਦੇਖਦੇ ਹਾਂ ਵਿੱਚ ਸਾਈਜ਼ ਸੂਜ ਕੀ ਬਣ ਗਿਆ। ਇਹ ਆਪਣਾ ਲਗਭਗ ਬਾਰਾਂ ਤੇਰਾਂ ਕੁ ਬਿਸਵੇ ਥਾਂ ਲੱਗਿਆ ਹੋਇਆ, ਜੇ ਆਪਾਂ ਇੱਕ ਕਨਾਲ ਵੀ ਕਹਿ ਸਕਦੇ ਹਾਂ, ਕਿਉਂਕਿ ਆਪਾਂ ਨੇ ਪੰਜ ਹਜ਼ਾਰ ਦਾਣਾ ਲਿਆ ਸੀਗਾ ਇਹਦਾ, ਪੰਜ ਹਜ਼ਾਰ ਪੀਸ, ਤੇ ਉਹ ਲਾਇਆ ਸੀ। ਇਹਦੇ ਵਿੱਚ ਖਾਦ ਖੁਰਾਕ ਦੀ ਜੇ ਗੱਲ ਕਰੀਏ, ਆਮ ਨਾਲੋਂ ਥੋੜ੍ਹਾ ਜਿਹਾ ਡੀ ਏ ਪੀ ਘੱਟ ਪਾਇਆ ਗਿਆ ਸੀਗਾ ਤੇ ਪੋਟਾਸ਼ ਸੇਮ ਹੀ ਸੀਗੀ, ਛਿੱਟਾ ਦੇਤਾ ਸੀਗਾ ਬਰਾਬਰ ਖੇਤ ਦੇ, ਤੇ ਡੀ ਏ ਪੀ ਦੋ ਬੈਗ ਕਿੱਲੇ ਦੇ ਹਿਸਾਬ ਨਾਲ ਮੰਨ ਲਓ ਮਸ਼ੀਨ ਸੈੱਟ ਕੀਤੀ ਸੀਗੀ, ਪਾਏ ਸੀਗੇ। ਤੇ ਮਸ਼ੀਨ ਦੇ ਨਾਲ ਹੀ ਵੱਟਾਂ ਕੱਢ ਕੇ ਉਹਦੇ ਉੱਤੇ ਹੱਥਾਂ ਨਾਲ ਲਾਇਆ ਸੀਗਾ ਆਪਾਂ ਨੇ। ਬਾਕੀ ਇਹਨੂੰ ਵਿੱਚੋਂ ਕੱਢ ਕੇ ਦੇਖਦੇ ਹਾਂ ਹੁਣ। ਇੱਕ ਸਾਰੇ ਹੀ ਕੱਢੀ ਬੂਟਾ, ਸਣੇ ਆਲੂ ਵੀ ਆ ਜਾਵੇ ਚਾਹੇ। ਅਗਲਾ ਬੂਟਾ ਆਹ ਦੇਖੋ, ਜਿਵੇਂ ਦੇਖ ਸਕਦੇ ਆਪਾਂ ਜਿਹੜਾ ਟਿਊਬਰ ਹੈ, ਆਹ ਸਾਈਜ਼ ਜਿਹੜਾ ਛੋਟਾ ਬਣਿਆ ਇਹਦੇ ਵਿੱਚ, ਤੇ ਆਹ ਜਿਹੜਾ ਹੈਗਾ ਆਪਾਂ ਨੇ ਟਿਊਬਰ ਆ ਜਿਹੜਾ ਉਦੋਂ ਲਾਇਆ ਸੀਗਾ। ਆਹ ਸਾਈਜ਼ ਸੀਗਾ ਇਹਦਾ ਤਿੰਨ ਹਜ਼ਾਰ ਬੂਟਾ, ਤਿੰਨ ਹਜ਼ਾਰ ਦਾਣਾ, ਤੇ ਦੋ ਹਜ਼ਾਰ ਦਾਣਾ ਸੀਗਾ ਜਿਹੜਾ ਉਹ ਥੋੜ੍ਹਾ ਜਿਹਾ ਵੱਡਾ ਸੀਗਾ, ਐਡਾ ਕੁ ਹੋਊਗਾ। ਤੇ ਵਿੱਚੋਂ ਕੱਢੀ ਇੱਕ ਆਹ ਇਹਨੂੰ ਪੱਟ ਲਓ, ਦੇਖੀ ਸਾਈਜ਼ ਦਾ ਬਣਿਆ। ਝਾੜ ਆ ਜਿਹੜਾ ਇਹ ਕਾਫੀ ਘੱਟ ਹੁੰਦਾ। ਜਿਵੇਂ ਆਪਾਂ ਆਹ ਇਹ ਜਿਹੜਾ ਆਪਣਾ ਆਲੂ ਹੋਰ ਦੇਖੀ, ਹੋਰ ਤਾਂ ਨਹੀਂ ਹੈਗਾ ਇਹਦੇ 'ਚ ਥੱਲੇ ਨੂੰ ਇੱਧਰ ਨਾਲ ਵਾਲੇ ਇੱਧਰਲੇ ਪਾਸੇ। ਇਹ ਆਲੂ ਨੇ ਜਿਹੜੇ ਆਪਣੇ ਹੱਥ ਦੇ ਵਿੱਚ ਹੁਣ ਇਹ ਇਹਦਾ ਸ਼ਾਇਦ ਉੱਧਰਲੇ ਬੂਟੇ 'ਚ, ਚਲ ਕੋਈ ਨਾ, ਰੱਖ ਦੇ ਵਿੱਚ ਇਹ ਆਲੂ ਰੱਖ ਦੇ ਹਾਂ, ਆਲੂ ਨੇ ਜਿਹੜੇ ਇਹ ਇਹ ਹੁਣ ਜੀ ਵਨ ਹੈ ਤੇ ਜੀ ਜ਼ੀਰੋ ਆ ਜਿਹੜਾ ਉਹ ਆਪਾਂ ਬੀਜਿਆ ਸੀਗਾ ਮਿਨੀ ਟਿਊਬਰ ਜੀ ਵਨ, ਇਹ ਹੁਣ ਆਪਣੇ ਕੋਲ ਤਿਆਰ ਹੋ ਕੇ ਆ ਗਿਆ।
ਬੀਜ ਵਾਸਤੇ ਹੀ ਆ।
ਰੱਖ ਦੇ ਜਿਵੇਂ ਦੱਬ ਦੀ ਮਾੜਾ ਜਿਹਾ ਉੱਤੋਂ ਪੱਤੇ ਰੱਖ ਦੇ ਚਾਹੇ। ਆ ਵੀ ਰਹਿ ਗਿਆ ਇੱਕ ਪੀਸ, ਇੱਕ ਉਹ ਤੇਰੇ ਪੈਰ ਕੋਲ ਗਿਰਿਆ ਵਾ।
ਜਿਵੇਂ ਇੱਕ ਦੋ ਗੱਲਾਂ ਦੀ ਦਿੱਕਤ ਹੁੰਦੀ ਹੈ ਜਿਹੜੀ ਆਪਾਂ ਨੂੰ, ਵੀ ਜਦੋਂ ਆਪਾਂ ਕਿਸੇ ਕਿਸਾਨ ਕੋਲੋਂ ਬੀਜ ਲੈਣ ਜਾਂਦੇ ਹਾਂ ਜਾਂ ਕਿਸੇ ਕੰਪਨੀ ਕੋਲੋਂ ਬੀਜ ਲੈਂਦੇ ਹਾਂ, ਉੱਥੇ ਥੋੜ੍ਹੀ ਜਿਹੀ ਇਹ ਪ੍ਰੋਬਲਮ ਆ ਜਾਂਦੀ ਆ ਵੀ ਇੱਕ ਵਿਸ਼ਵਾਸ ਦੀ। ਜਿੱਥੇ ਤਾਂ ਆਪਣਾ ਬਹੁਤ ਜ਼ਿਆਦਾ ਖਾਸ ਵਿਸ਼ਵਾਸ ਬਣਿਆ ਹੋਇਆ ਹੁੰਦਾ, ਉੱਥੇ ਤਾਂ ਚਲੋ ਅੱਡ ਗੱਲ ਹੈ, ਪਰ ਇੱਕ ਵਿਸ਼ਵਾਸ ਦੀ ਦਿੱਕਤ ਆਉਂਦੀ ਹੋਆ ਕਿਉਂਕਿ ਇਹਦੇ ਉੱਤੇ ਲਿਖਿਆ ਨਹੀਂ ਹੋਇਆ ਹੈਗਾ ਵੀ ਇਹ ਜੀ ਵਨ ਹੈ। ਵੈਸੇ ਤਾਂ ਜੀ ਵਨ ਦਾ ਜੇ ਆਪਾਂ ਮੁੱਲ ਖਰੀਦੀਏ, ਉਹ ਮੇਰੇ ਖਿਆਲ 'ਚ ਬੈਗ ਏ ਸ਼ਾਇਦ ਪੰਜ ਪੰਜ ਪੁੰਜ ਹਜ਼ਾਰ ਦੇ ਲਵੇ ਹੋਊਗਾ, ਬਾਕੀ ਅਲੱਗ ਡਿਪੈਂਡ ਕਰਦਾ ਕੰਪਨੀ ਕੰਪਨੀ 'ਤੇ। ਅਤੇ ਦੂਜੇ ਨੰਬਰ 'ਤੇ ਜੀ ਵਨ ਦੇ ਬੈਗ ਨੇ ਜਿਹੜੇ, ਉਹ ਮੇਰੇ ਖਿਆਲ ਦੇ ਵਿੱਚ ਨਹੀਂ ਕਿਤੋਂ ਮਿਲਦੇ ਹੋਣੇ, ਜਾਂ ਜੇ ਵੇਚਦੀਆਂ ਵੀ ਹੋਈਆਂ ਕੋਈ ਬਹੁਤ ਘੱਟ ਕੰਪਨੀਆਂ ਵੇਚਦੀਆਂ ਹੋਣਗੀਆਂ, ਉਹ ਮੇਰੀ ਨੌਲੇਜ ਤੋਂ ਬਾਹਰ ਹੈ। ਜਿਹੜਾ ਜੀ ਟੂ ਅਤੇ ਜੀ ਥ੍ਰੀ ਇਹ ਆਮ ਹੀ ਕੰਪਨੀਆਂ ਵੇਚਦੀਆਂ ਨੇ। ਅਤੇ ਜਿਵੇਂ ਜੀ ਥ੍ਰੀ ਦਾ ਐਤਕੀ ਇਸ ਸਾਲ ਦੋ ਹਜ਼ਾਰ ਪੱਚੀ ਦਾ ਰੇਟ ਮਹਿੰਦਰਾ ਕੰਪਨੀ ਨੇ ਕੱਢਿਆ, ਪੋਸਟਰ ਪਾ ਕੇ ਲਾਂਚ ਕੀਤਾ ਜਿਹੜਾ, ਉਹ ਚੌਦਾਂ ਸੌ ਇਕਾਨਵੇਂ ਰੁਪਈਏ ਉਹਨਾਂ ਨੇ ਦਿੱਤਾ। ਜੀ ਥ੍ਰੀ ਆਲੂ ਦੇਣਗੇ ਉਹ, ਅਤੇ ਪੈਂਤੀ ਤੋਂ ਲੈ ਕੇ ਪਚਵੰਜਾ ਐਮ ਐਮ ਤੱਕ ਸਾਈਜ਼ ਹੋਊਗਾ, ਵੀ ਮਤਲਬ ਇੱਕ ਤਰ੍ਹਾਂ ਦਾ ਰਾਸ਼ਨ ਦੇ ਵਿੱਚ ਵੀ ਕਹਿ ਸਕਦੇ ਹਾਂ ਆਪਾਂ, ਸੀ ਸਾਈਜ਼ ਕਹਿ ਲਈਏ ਜਾਂ ਫਿਰ। ਅਤੇ ਪੈਂਤੀ ਐਮ ਐਮ ਬੀਜ, ਪੈਂਤੀ ਤੋਂ ਪੰਤਾਲੀ ਬੀਜ ਵਾਲਾ ਹੋ ਗਿਆ ਅਤੇ ਪੰਤਾਲੀ ਤੋਂ ਪਚਵੰਜਾ ਹੋ ਗਿਆ, ਅਤੇ ਉਹ ਮਿਕਸ ਹੁੰਦਾ ਹੈ ਨਾ। ਅਤੇ ਉਹ ਪੰਦਰਾਂ ਸੌ ਦਾ ਕੱਟਾ ਦੇ ਰਹੇ ਨੇ। ਅਤੇ ਜੋ ਦੂਜੀਆਂ ਕੰਪਨੀਆਂ ਦੀ ਗੱਲ ਕਰੀਏ, ਜਿਵੇਂ ਮਰੀਨੋ ਹੋ ਗਈ ਅਤੇ ਜਾਂ ਮਕੇਨ ਵਗੈਰਾ, ਹੋਰ ਕਾਫੀ ਸਾਰੀਆਂ ਕੰਪਨੀਆਂ ਦਾ ਬੀਜ ਮਿਲਦਾ, ਅਤੇ ਮਹਿੰਦਰਾ ਨਾਲੋਂ ਦੂਜੀਆਂ ਕੰਪਨੀਆਂ ਦਾ ਮਹਿੰਗਾ ਹੀ ਹੁੰਦਾ ਸੀਡ। ਦੂਜੀਆਂ ਦਾ ਇੱਕ ਦੋ ਦਾ ਅਸੀਂ ਪਤਾ ਕੀਤਾ ਸੀਗਾ, ਚੌਵੀ ਪੱਚੀ ਸੌ ਰੁਪਈਏ ਦੇ ਕਰੀਬ ਉਹ ਬੈਗ ਹੈ ਜਿਹੜਾ ਉਹ ਕਿਸਾਨ ਨੂੰ ਦਿੰਦੇ ਨੇ ਜੀ ਥ੍ਰੀ ਦਾ। ਇਸ ਸਾਲ ਥੋੜ੍ਹੇ ਜਿਹੇ ਰੇਟ ਜ਼ਿਆਦਾ ਨੇ। ਪਿਛਲੇ ਸਾਲ ਇਹੀ ਜਿਹੜਾ ਅੱਜ ਪੰਦਰਾਂ ਸੌ ਦਾ ਦੇਣਾ ਇਹਨਾਂ ਨੇ ਐਤਕੀ ਪੱਚੀ ਸੌ ਆਪਣਾ ਦੋ ਹਜ਼ਾਰ ਪੱਚੀ ਦੇ ਵਿੱਚ, ਇਹ ਪਿਛਲੇ ਸਾਲ ਗਿਆਰਾਂ ਗੁਰਾਂ ਸੌ ਦਾ ਸੀਗਾ, ਇੱਕ ਹਜ਼ਾਰ ਪੰਜਾਹ ਦਾ ਜਾਂ ਇੱਦਾਂ ਰੇਟ। ਐਤਕੀ ਮਾਰਕੀਟ ਅਪ ਹੈ ਥੋੜ੍ਹੀ ਜਿਹੀ, ਉਹਦੇ ਕਰਕੇ ਉਹਨਾਂ ਨੇ ਵੀ ਰੇਟ ਥੋੜ੍ਹੇ ਜਿਹੇ ਤੇਜ਼ ਰੱਖੇ ਨੇ। ਇਹ ਆਪਾਂ ਹੁਣ ਤਾਂ ਰੇਟਾਂ ਦੀ ਗੱਲ ਕਰ ਰਹੇ ਹਾਂ ਕਿਉਂਕਿ ਆਪਾਂ ਜੇ ਹਿਸਾਬ ਲਾਈਏ ਵੀ ਜਿਵੇਂ ਪੰਦਰਾਂ ਸੌ ਦਾ ਉਹ ਜੀ ਥ੍ਰੀ ਦੇ ਰਹੇ ਨੇ ਜਾਂ ਹੋਰ ਕੰਪਨੀਆਂ ਪੱਚੀ ਸੌ ਦਾ ਦੇ ਰਹੇ ਨੇ, ਜਿਹੜੇ ਬਿਲਕੁਲ ਉਹ ਕੰਪਨੀਆਂ ਦਾ ਕਹਿਣਾ ਵੀ ਅਸੀਂ ਜ਼ਿਆਦਾ ਮਤਲਬ ਧਿਆਨ ਨਾਲ ਸੀਡ ਜਿਹੜੀ ਪ੍ਰੋਡਕਟ ਕਰ ਪ੍ਰੋਡਕਸ਼ਨ ਕਰਦੇ ਹਾਂ, ਉਹਦੀ ਆਪਾਂ ਗੱਲ ਕਰਦੇ ਹਾਂ। ਅਤੇ ਜਿਹੜਾ ਇਹ ਆ, ਇਹ ਆਪਣਾ ਕਿਸੇ 'ਤੇ ਮਤਲਬ ਐ ਨਹੀਂ ਹੈਗਾ ਵੀ ਸ਼ੱਕ ਵਾਲੀ ਗੱਲ ਨਹੀਂ ਹੈਗੀ ਵੀ ਇਹ ਕੀ ਆ ਜਨਰੇਸ਼ਨ, ਕਿਉਂਕਿ ਆਪਾਂ ਨੂੰ ਹੁਣ ਪਤਾ ਹੈ, ਅਸੀਂ ਨੇ ਲਾਇਆ, ਸਾਨੂੰ ਪਤਾ ਹੈ ਵੀ ਇਹ ਭਾਈ ਜੀ ਵਨ ਨਿਕਲਿਆ ਆ। ਇਹਦੇ ਵਿੱਚੋਂ ਆਪਣੇ ਵੀਹ ਕੁ ਕੱਟਿਆਂ ਦਾ ਅਨੁਮਾਨ ਹੈ ਵੀ ਜਿਹੜਾ ਪੰਜ ਹਜ਼ਾਰ ਦਾਣਾ ਲਾਇਆ ਸੀਗਾ ਆਪਾਂ ਨੇ, ਉਹਦੇ ਵਿੱਚੋਂ ਪੰਦਰਾਂ ਤੋਂ ਲੈ ਕੇ ਵੀਹ ਕੱਟਿਆਂ ਦੇ ਵਿੱਚ ਵਿੱਚ ਆਪਣਾ ਝਾੜ ਆਉਣਾ ਚਾਹੀਦਾ। ਇਹ ਆਪਾਂ ਨੇ ਪਹਿਲੀ ਵਾਰ ਲਾਇਆ ਤਾਂ ਕਰਕੇ ਅਨੁਮਾਨ ਹੈ, ਨਹੀਂ ਤਾਂ ਪਤਾ ਹੀ ਹੁੰਦਾ ਵੀ ਇੰਨੇ ਕੁ ਆ ਜਾਂਦੇ ਨੇ। ਅਤੇ ਜਿਹੜੇ ਲਾਉਂਦੇ ਨੇ ਵੀਰ, ਉਹਨਾਂ ਤੋਂ ਹੀ ਪੁੱਛਿਆ ਸੀਗਾ, ਉਹ ਕਹਿੰਦੇ ਵੀ ਇੰਨੇ ਕੁ ਦੇ ਨੇੜੇ ਨਿਕਲ ਸਕਦਾ ਵੀਹ ਤੋਂ, ਜੇ ਆਪਾਂ ਜ਼ਿਆਦਾ ਮੋਟਾ ਕਰ ਲੈਂਦੇ ਹਾਂ ਤਾਂ ਵੱਧ ਵੀ ਹੋ ਸਕਦਾ। ਅੱਜ ਆਪਾਂ ਨੇ ਇਹਦੇ ਉੱਤੇ ਆਪਾਂ ਲਗਭਗ ਅੱਠ ਨੌ ਦਿਨ ਬਾਅਦ ਤੇਲੇ ਵਾਲੀ ਸਪਰੇਅ ਕਰਦੇ ਰਹੇ ਹਾਂ।
ਤੇ ਸੋਲੋਮੋਨ ਵੀ ਵਰਤੀ ਆਪਾਂ ਨੇ, ਜਾਂ ਫਿਰ ਥਾਇਆ ਆਪਣਾ ਲਿਕੁਇਡ ਵੀ ਵਰਤੀ ਆ ਤੇ ਦਾਣੇਦਾਰ ਵੀ ਵਰਤੀ ਆ। ਉਸ ਤੋਂ ਬਿਨਾਂ ਅਡਮਾਇਰ, ਜਿਹਨੂੰ ਆਪਾਂ ਮਿੱਡਾ ਵੀ ਕਹਿ ਦਿੰਦੇ ਆ, ਬੀਜ ਕਰਕੇ ਥੋੜ੍ਹੀਆਂ ਇਹਦੇ ਉੱਤੇ ਵੱਧ ਸਪਰੇਆਂ ਹੋ ਜਾਂਦੀਆਂ ਨੇ। ਤੇ ਰੋਗਿੰਗ ਇਹਦੀ ਆਪਾਂ ਨੇ ਇੱਕ ਵਾਰੀ ਹੀ ਕੀਤੀ ਆ, ਇੱਕ ਵਾਰ ਦੇ ਵਿੱਚ ਸਹੀ ਆ ਗਿਆ ਸੀਗਾ। ਦੂਜੀ ਵਾਰੀ ਆਪਾਂ ਦੇਖਿਆ ਸੀਗਾ ਵੀ ਕੋਈ ਨਿਕਲਿਆ ਨਹੀਂ ਹੈ, ਦੂਜੀ ਵਾਰੀ ਤਾਂ ਲੱਭੇ ਨਹੀਂ ਹੈਗੇ ਬੂਟੇ, ਤੇ ਪਹਿਲੀ ਵਾਰ ਦੇ ਵਿੱਚ ਥੋੜ੍ਹੇ ਜਿਹੇ ਬੂਟੇ ਆ ਜਿਹੜੇ ਉਹ ਮਿਲ ਗਏ ਸੀਗੇ। ਹੁਣ ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਇਹਦੇ ਪੱਤੇ ਬਿਲਕੁਲ ਖੁੱਲੇ ਹੋਏ ਨੇ। ਜੇ ਆਪਾਂ ਆਹ ਤਾਂ ਚਲੋ ਵੱਢੇ ਗਏ, ਇਹਨਾਂ ਦੇ ਵਿੱਚ ਜਾ ਕੇ ਦੇਖੀਏ, ਬਿਲਕੁਲ ਸਾਫ਼ ਪੌਦੇ ਨੇ। ਹੋਰ ਵੀ ਜੇ ਆਪਾਂ ਦੂਰ ਤੱਕ ਨਿਗਾਹ ਮਾਰੀਏ, ਇੱਧਰ ਜਿਹੜਾ ਹੈਗਾ ਚਿੱਟਾ ਆਲੂ ਆ, ਇਹ ਇੱਥੇ ਕੁ ਤੱਕ ਆ। ਇਹਦੀਆਂ ਦਸ ਕੁ ਵੱਟਾਂ ਆਪਣੇ ਕੋਲ ਲੱਗੀਆਂ ਹੋਈਆਂ ਸੀਗੀਆਂ। ਤੇ ਗਰੋਥ ਹੈ ਜਿਹੜੀ ਇਹਦੀ, ਉਹ ਕਾਫੀ ਘੱਟ ਹੀ ਹੁੰਦੀ ਆ। ਇੱਕ ਹੋਰ ਜੇ ਆਪਾਂ ਗੱਲ ਦੱਸਣੇ ਵਾਲੀ ਕਿਸਾਨ ਭਰਾਵਾਂ ਨੂੰ ਦੱਸੀਏ ਵੀ ਇਹਦੇ ਵਿੱਚ ਆਪਾਂ ਨੇ ਜਿਵੇਂ ਆਪਾਂ ਆਲੂ ਜੰਮਣ ਤੋਂ ਪਹਿਲਾਂ ਦੂਜੇ ਆਲੂ ਦੇ ਵਿੱਚ ਗ੍ਰਾਮਾਕਸੋਨ ਕਰ ਲੈਂਦੇ ਆ, ਜਾਂ ਸੰਕੋਰ ਹੁੰਦੀ ਆ, ਜਾਂ ਫਿਰ ਆਪਣਾ ਐਟਰਾਜਿਨ ਦਵਾਈ ਹੈ ਜਿਹੜੀ ਉਹ ਪਾਉਂਦੇ ਆ ਕਬਾੜ ਜੰਮਣ ਵਗੈਰਾ ਤੋਂ, ਉਹਦੀ ਸਪਰੇਅ ਨਹੀਂ ਕੀਤੀ ਗਈ ਹੈਗੀ। ਇਹਦੀ ਆਪਾਂ ਨੇ ਗੁਡਾਈ ਕੀਤੀ ਸੀਗੀ ਇੱਕ ਤੇ ਮਿੱਟੀ ਲਾਤੀ ਸੀਗੀ। ਬਾਕੀ ਆਹ ਜਿਹੜਾ ਗੁੱਲੀ ਡੰਡਾ ਇਹ ਹੈਗਾ, ਇਹ ਹੁਣ ਜਦੋਂ ਆਹ ਬਿੱਲ ਥੋੜੇ ਦਿਨਾਂ ਬਾਅਦ ਬੇਲਾਂ ਸੁੱਕ ਜੇ ਗਈਆਂ ਤੇ ਆਪਾਂ ਹਲਕੀ ਜਿਹੀ ਇਹਦੇ ਵਿੱਚ ਗ੍ਰਾਮੈਕਸੋਨ ਦੀ ਸਪਰੇਅ ਕਰਾਂਗੇ ਤਾਂ ਕਿ ਆ ਜਿਹੜਾ ਗੁੱਲੀ ਡੰਡੇ ਦਾ ਬੀਜ ਨਾ ਪਵੇ ਤੇ ਖੰਡੀ ਦਾ ਵੀ ਬੀਜ ਨਹੀਂ ਪਊਗਾ। ਬਾਕੀ ਹੁਣ ਇਹਦੀ ਜਿੱਦਣ ਪਟਾਈ ਕਰਾਂਗੇ, ਉਹ ਦੋਸਤੋ ਆਪਾਂ ਤੁਹਾਨੂੰ ਜ਼ਰੂਰ ਦਿਖਾਵਾਂਗੇ। ਤੇ ਜੇ ਕੋਈ ਗੱਲ ਦੱਸਣ ਵਾਲੀ ਰਹਿ ਗਈ ਹੋਈ ਤਾਂ ਜ਼ਰੂਰ ਕਮੈਂਟ ਕਰਿਓ ਵੀਰੇ, ਆਪਾਂ ਅਗਲੀ ਵੀਡੀਓ ਦੇ ਵਿੱਚ ਤੁਹਾਡੇ ਨਾਲ ਸ਼ੇਅਰ ਉਹ ਗੱਲਾਂ ਜ਼ਰੂਰ ਕਰਾਂਗੇ। ਤੇ ਇਹ ਵੀ ਅੱਠ ਰੁਪਈਏ ਦਾਣਾ ਆਪਾਂ ਨੇ ਲਿਆ ਸੀਗਾ। ਬਸ ਇਹਦੇ ਵਿੱਚ ਇਹੀ ਗੱਲ ਆ ਵੀ ਹੁਣ ਇਹ ਭਰੋਸੇਯੋਗਤਾ ਆਪਣੀ ਫੁੱਲ ਬਣ ਗਈ ਵੀ ਇਹ ਸਹੀ ਆ ਬੀਜ ਆਪਣਾ ਜੀ ਵਨ ਹੈ। ਜੀ ਜ਼ੀਰੋ ਆਪਾਂ ਨੇ ਮਿਨੀ ਟਿਊਬਰ ਲਾਇਆ ਸੀਗਾ, ਜੀ ਵਨ ਆਪਾਂ ਨੇ ਪੱਟ ਲਿਆ। ਤੇ ਅਗਲੇ ਸਾਲ ਆਪਾਂ ਹੁਣ ਜਿਵੇਂ ਇਹਦੇ ਜੀ ਵਨ ਦੇ ਲਾਵਾਂਗੇ ਆਪਣੇ ਖੇਤ ਦੇ ਵਿੱਚ ਪੰਦਰਾਂ ਵੀਹ ਕੱਟੇ ਜਿੰਨੇ ਵੀ ਹੋਏ, ਵੀ ਤਿੰਨ ਕੁ ਵਿੱਘੇ ਥਾਂ ਲੱਗ ਗਿਆ, ਅੱਧਾ ਏਕੜ ਜਾਂ ਪੌਣਾ ਏਕੜ, ਉਹਦੇ ਵਿੱਚੋਂ ਆਪਣਾ ਉਹੀ ਪੰਜ ਪੁੰਜ ਕਿੱਲਿਆਂ ਦਾ ਸੀਡ ਆ ਜਿਹੜਾ ਉਹ ਤਿਆਰ ਹੋ ਜੂ। ਜੀ ਟੂ ਆ ਜਿਹੜਾ ਉਹ ਆਪਾਂ ਨੂੰ ਪੰਜ ਕਿੱਲੇ ਆਪਾਂ ਚਾਰ ਜਾਂ ਪੰਜ ਉਹਦੇ ਨਾਲ ਲਾ ਸਕਦੇ ਹੋਵਾਂਗੇ ਤੇ ਉਹਨਾਂ ਕੁ ਲਾਉਣ ਜੋਗੇ ਆਪਣੇ ਕੋਲ ਬੀਜ ਬਣ ਜੂਗਾ। ਹਰੇਕ ਸਾਲ ਇਹਨੂੰ ਇੰਨਾ ਲੈਣ ਦੀ ਨਹੀਂ ਜ਼ਰੂਰਤ, ਜਾਂ ਫਿਰ ਜਿਵੇਂ ਆਪਾਂ ਜੇ ਨਹੀਂ ਵੀ ਲੈਣਾ ਹੈਗਾ, ਮਿਨੀ ਟਿਊਬਰ ਦੀ ਥੋੜ੍ਹੀ ਜਿਹੀ ਜ਼ਿਆਦਾ ਦੇਖਭਾਲ ਹੋ ਜਾਂਦੀ ਆ ਵੀ ਆਪਾਂ ਉਨੀ ਨਹੀਂ ਕਰਨੀ ਹੈਗੀ, ਆਪਾਂ ਕਿਸੇ ਵਧੀਆ ਕੰਪਨੀ ਤੋਂ ਜੀ ਟੂ ਜਾਂ ਜੀ ਥ੍ਰੀ ਜਿਵੇਂ ਮਿਲ ਰਹੇ ਨੇ, ਉਹ ਬੀਜ ਲੈ ਕੇ ਵੀਹ ਪੱਚੀ ਬੋਰੀਆਂ ਜਾਂ ਇੱਕ ਕਿੱਲਾ, ਜਿੰਨਾ ਕੁ ਆਪਣੀ ਖੇਤੀ ਦੇ ਹਿਸਾਬ ਨਾਲ, ਜਿਵੇਂ ਜੇ ਤੀਹ ਚਾਲੀ ਕਿੱਲਿਆਂ ਦੀ ਖੇਤੀ ਆ, ਆਪਾਂ ਉਹਨਾਂ ਕੁ ਦੋ ਕੁ ਕਿੱਲਿਆਂ ਦਾ ਲੈ ਲਓ ਹੈ ਨਾ ਬੀਜ ਜੀ ਟੂ ਜਾਂ ਥ੍ਰੀ, ਅਤੇ ਉਹ ਹਰੇਕ ਸਾਲ ਜੇ ਆਪਾਂ ਲੈਂਦੇ ਰਹਿੰਦੇ ਹਾਂ ਤਾਂ ਉਹ ਬੀਜ ਬਣਦਾ ਰਹਿੰਦਾ। ਅਤੇ ਨਵੇਂ ਬੀਜ ਰੱਖਣ, ਨਵੇਂ ਬੀਜ ਲੈਣ ਦਾ ਇਹ ਮਤਲਬ ਨਹੀਂ ਹੈਗਾ ਵੀ ਆਪਾਂ ਨੇ ਨਵਾਂ ਬੀਜ ਲੈ ਲਿਆ, ਉਹ ਆਪਣਾ ਤਿੰਨ ਚਾਰ ਸਾਲ ਪੰਜ ਸਾਲ ਚੱਲੇ ਜਾਊਗਾ। ਹੋ ਸਕਦਾ ਉਹ ਤੁਹਾਡਾ ਦੂਜੇ ਸਾਲ ਵੀ ਖਰਾਬ ਹੋ ਜਾਵੇ, ਕਿਉਂਕਿ ਜੇ ਉਹਦਾ ਆਪਾਂ ਧਿਆਨ ਨਹੀਂ ਰੱਖਾਂਗੇ ਪ੍ਰੋਪਰ ਟਾਈਮ 'ਤੇ ਪੱਤੇ ਨਹੀਂ ਕੱਟਾਂਗੇ। ਹੁਣ ਫੁੱਲ ਠੰਡ ਸੀਗੀ, ਕੱਲ੍ਹ ਦੀ ਆਪਣੇ ਧੁੱਪ ਨਿਕਲੀ ਆ ਜ਼ਿਆਦਾ ਅਤੇ ਹੁਣ ਟੈਂਪਰੇਚਰ ਦੇ ਵਿੱਚ ਵੀ ਫਰਕ ਆ ਗਿਆ, ਤਾਂ ਹੀ ਕਰਕੇ ਆਪਾਂ ਹੁਣ ਇਹਦੇ ਬੇਲ ਵੱਢ ਰਹੇ ਹਾਂ, ਪੱਤੇ ਕੱਟ ਰਹੇ ਹਾਂ। ਅਤੇ ਜੇ ਠੰਡ ਹੋਰ ਰਹਿੰਦੀ ਫਿਰ ਸ਼ਾਇਦ ਇੱਕ ਦੋ ਦਿਨ ਆਪਾਂ ਹੋਰ ਰੱਖ ਲੈਂਦੇ, ਪਰ ਹੁਣ ਠੰਡ ਸੀਗੀ ਪੂਰੀ ਐ ਨਾ, ਸਵੇਰ ਤੋਂ ਸ਼ਾਮ ਤੱਕ ਠੰਡ ਰਹਿੰਦੀ ਸੀ, ਤਾਂ ਕਰਕੇ ਨਹੀਂ ਸੀ ਇਹਦੀ ਬੇਲ ਵੱਢੀ, ਕਿਉਂਕਿ ਠੰਡ ਦੇ ਵਿੱਚ ਮੱਛਰ ਆ ਜਿਹੜਾ ਉਹ ਜਾਂ ਮੱਖੀ, ਉਹ ਇੰਨੀ ਆਉਂਦੀ ਨਹੀਂ ਹੈਗੀ। ਹੁਣ ਹਲਕੀ ਜਿਹੀ ਕਿਤੇ ਕਿਤੇ ਲੱਗ ਗਈ ਸੀਗੀ ਦੇਖਣਾ, ਕੱਲ੍ਹ ਦਿਖੀ ਆ, ਰੋਜ਼ ਦੇਖਦੇ ਹੀ ਰਹਿੰਦੇ ਸੀਗੇ ਅਤੇ ਅੱਜ ਤਾਂ ਕਰਕੇ ਵੱਢਤੀ। ਰੋਗਿੰਗ ਜਿਹੜੀ ਆਪਣੇ ਬੀਜ ਵਾਲੇ ਆਲੂ ਦੀ, ਆਲੂ ਬੀਜ ਦੀ, ਉਹ ਬਹੁਤ ਜ਼ਿਆਦਾ ਜ਼ਰੂਰੀ ਹੈ। ਜਿੱਥੇ ਕਿਤੇ ਵੀ ਆਪਾਂ ਨੂੰ ਇਕੱਠੇ ਪੱਤੇ ਦੇਖਣ, ਵਾਇਰਸ ਦਿਖੇ ਹੈ ਨਾ, ਉਹਨਾਂ ਨੂੰ ਆਪਾਂ ਨੂੰ ਕੱਢ ਦੇਣਾ ਚਾਹੀਦਾ। ਇਹਦੀ ਹੁਣ ਅਗਲੇ ਸਾਲ ਪੂਰੀ ਸਾਂਭ ਸੰਭਾਲ ਕਰਾਂਗੇ। ਬਾਕੀ ਵੈਸੇ ਤਾਂ ਅਗਲੇ ਸਾਲ ਪੰਜ ਕੁ ਕਿੱਲਿਆਂ ਦਾ ਆਪਣੇ ਕੋਲ ਜੀ ਟੂ ਦਾ ਬੀਜ ਅਸਲੀ ਹੋ ਜਾਣਾ, ਕਿਉਂਕਿ ਅਸਲੀ ਦਾ ਮੇਰੇ ਕਹਿਣ ਦਾ ਮਤਲਬ ਇਹ ਆ ਵੀ ਜਿਹੜੇ ਹੋਰ ਕੰਪਨੀਆਂ ਜਾਂ ਕੋਈ ਵੇਚਦਾ ਬੰਦਾ ਹੈ ਨਾ, ਉਹਦੇ ਵਿੱਚ ਇਹ ਵੀ ਹੋ ਸਕਦਾ ਵੀ ਉਹ ਜੀ ਫਾਈਵ ਨੂੰ ਜਾਂ ਫਾਈਵ ਤਾਂ ਵੈਸੇ ਹੁੰਦਾ ਨਹੀਂ, ਜੀ ਥ੍ਰੀ ਤੋਂ ਬਾਅਦ ਮੇਰੇ ਖਿਆਲ ਦੇ ਵਿੱਚ ਇਹ ਸਰਟੀਫਾਈਡ ਹੋ ਜਾਂਦਾ ਬੀਜ। ਬਾਕੀ ਉਹਦੇ ਬਾਰੇ ਮੈਨੂੰ ਇੰਨੀ ਪ੍ਰੋਪਰ ਉਹ ਨਹੀਂ ਹੈਗੀ ਵੀ ਇਹਦੀ ਕਿਵੇਂ ਕਿਵੇਂ ਜਨਰੇਸ਼ਨ ਚੱਲਦੀ ਹੈ। ਜੀ ਵਨ ਟੂ ਥ੍ਰੀ ਤੱਕ ਤਾਂ ਮੈਨੂੰ ਪ੍ਰੋਪਰ ਪਤਾ। ਉੱਦਾਂ ਦਾ ਆਪਾਂ ਕਹਿਣ ਦੇ ਵਿੱਚ ਜੀ ਫੋਰ ਫਾਈਵ ਸਿਕਸ ਕਹੀ ਜਾਂਦੇ ਹਾਂ, ਪਰ ਉਹ ਇੰਨੀ ਦੂਰ ਤੱਕ ਜਾਂਦੇ ਨਹੀਂ ਹੈਗੇ ਜੀ ਵਾਲੇ, ਅਤੇ ਅੱਗੇ ਜਿਹੜੇ ਹੁੰਦੇ ਨੇ ਉਹਨਾਂ ਨੂੰ ਸਰਟੀਫਾਈਡ ਦਾ ਨਾਮ ਨਾਮ ਆ ਜਿਹੜਾ ਉਹ ਦਿੱਤਾ ਜਾਂਦਾ। ਅਤੇ ਉਹ ਗੱਲ ਜਿਹੜੀ ਆਪਾਂ ਕਰ ਰਹੇ ਤੇ ਵੀ ਵਧੀਆ ਆਪਣੇ ਬੇਲ ਪੱਤੇ ਖੜ੍ਹੇ ਦੇਖ ਕੇ ਆਪਾਂ ਉਹਨਾਂ ਨੂੰ ਵੀ ਕਹੀਏ ਵੀ ਬਹੁਤ ਸੋਹਣਾ ਬੀਜ ਖੜ੍ਹਾ, ਉਹਨੂੰ ਇਹ ਜੀ ਟੂ ਥ੍ਰੀ ਕਹਿ ਕੇ ਵੀ ਵੇਚ ਵੇਚ ਦਿੱਤਾ ਜਾਵੇ, ਉਹਦੇ ਵਿੱਚ ਹੈ ਨਾ ਥੋੜ੍ਹੀ ਜਿਹੀ ਆਉਂਦੀ ਆ ਗੱਲ। ਅਤੇ ਜਿਵੇਂ ਆਹ ਆਪਣਾ ਖੇਤ ਤੁਸੀਂ ਦੇਖ ਸਕਦੇ ਹੋ ਐਲ ਆਰ ਦਾ ਹੀ ਆ, ਇਹਦੇ ਵਿੱਚੋਂ ਵੀ ਆਪਾਂ ਨੇ ਬੀਜ ਰੱਖਣਾ, ਇਹਦੀ ਵੀ ਕੱਲ੍ਹ ਨੂੰ ਬੇਲ ਵੱਢਣ ਦੀ ਸਲਾਹ ਏ। ਦੇਖ ਸਕਦੇ ਹੋ ਤੁਸੀਂ, ਕਿਤੇ ਮੇਰੇ ਖਿਆਲ ਦੇ ਵਿੱਚ ਤਾਂ ਨਹੀਂ ਪੱਤਾ ਇਕੱਠਾ ਹੋਇਆ ਵਾ ਹੈਗਾ, ਕਿਉਂਕਿ ਇਹਦੀ ਵੀ ਰੋਗਿੰਗ ਆਪਾਂ ਨੇ ਕੀਤੀ ਆ ਅਤੇ ਸਾਰਾ ਹੁਣ ਇਹ ਬੇਲ ਬੈਠੀ ਹੋਈ ਆ। ਬਹੁਤ ਸੋਹਣਾ ਹੈਗਾ ਜਿਹੜਾ ਇਹ ਪਲਾਟ ਖੇਤ ਆਪਣਾ, ਵਧੀਆ ਲੱਗ ਰਿਹਾ। ਇਹਦਾ ਵੀ ਬੀਜ ਰੱਖਾਂਗੇ। ਜਿਵੇਂ ਆਪਾਂ ਇਹਨੂੰ ਵੀ ਹੁਣ ਕਿਸੇ ਨੂੰ ਬੇਲ ਦਿਖਾ ਕੇ ਕਹਿ ਸਕਦੇ ਹਾਂ ਵੀ ਇਹ ਸਾਡਾ ਨਵਾਂ ਬੀਜ ਹੈ ਜਾਂ ਇੱਦਾਂ, ਪਰ ਉੱਦਾਂ ਦੀ ਆਪਾਂ ਨੇ ਤਾਂ ਚਲੋ ਸੀਡ ਦਾ ਕੰਮ ਹੀ ਨਹੀਂ ਕਰਦੇ ਹੈਗੇ। ਵੀ ਉਹ ਗੱਲ ਆ ਵੀ ਮਨ ਜਿਹਾ ਨਹੀਂ ਖੜਦਾ ਹੈਗਾ, ਵਿਸ਼ਵਾਸ ਨਹੀਂ ਹੁੰਦਾ ਹੈਗਾ ਵੀ ਉਹ ਬੀਜ ਆ ਜਿਹੜਾ ਉਹ ਸਹੀ ਹੋਊਗਾ ਜਾਂ ਨਹੀਂ। ਬਸ ਇੰਨੀ ਕੁ ਗੱਲ ਕਰਨੀ ਸੀਗੀ। ਬਾਕੀ ਬਹੁਤ ਸਾਰੇ ਵੀਰ ਪੰਜਾਬ ਦੇ ਵਿੱਚ ਸਹੀ ਤਰੀਕੇ ਨਾਲ ਬੀਜਾਂ ਦਾ ਕੰਮ ਵੀ ਕਰ ਰਹੇ ਨੇ ਤੇ ਉਹ ਆਪਣਾ ਵਿਸ਼ਵਾਸ ਹੁੰਦਾ ਵੀ ਕਿਸੇ ਮਿੱਤਰ ਤੇ ਵੀਰ ਤੇ ਬਣ ਗਿਆ। ਜੇ ਆਪਾਂ ਹਰ ਸਾਲ ਕਿਸੇ ਤੋਂ ਬੀਜ ਲੈ ਰਹੇ ਹਾਂ ਤਾਂ ਫਿਰ ਉਹ ਵੀ ਬਾਈ ਆਪਾਂ ਨੂੰ ਮਤਲਬ ਗਲਤ ਬੀਜ ਨਹੀਂ ਦੇ ਸਕਦੇ ਹੈਗੇ, ਕਿਉਂਕਿ ਉਹਨਾਂ ਨੂੰ ਪਤਾ ਹੁੰਦਾ ਵੀ ਹਰੇਕ ਸਾਲ ਆਉਣਾ। ਜੇ ਸਾਡਾ ਕਿਸੇ ਸਾਲ ਬੀਜ ਗਲਤ ਨਿਕਲ ਗਿਆ ਤਾਂ ਲਾਂਭਾ ਵੀ ਸਾਨੂੰ ਇਹ ਉਹਦਾ ਜਿਹੜਾ ਝੱਲਣਾ ਪਊਗਾ। ਸੋ ਦੋਸਤੋ, ਬਾਕੀ ਅਗਲੀ ਵੀਡੀਓ ਦੇ ਵਿੱਚ ਫਿਰ ਗੱਲ ਕਰਾਂਗੇ। ਹੁਣ ਤੱਕ ਦੇ ਲਈ ਇੰਨਾ ਹੀ। ਓਕੇ ਜੀ, ਧੰਨਵਾਦ ਸਾਰੀ ਵੀਡੀਓ ਦੇਖਣ ਲਈ।